ਉਹ ਬਾਬਿਆਂ ਤੋਂ ਪੁੱਛ ਲੈਣੀ ਸੀ।
ਉੱਧਰ ਜਾਓ।
ਨਾਲ ਤਾਂ ਕੋਈ ਤੇਰੀ ਸੱਸ ਹੈਗੀ ਕੋਈ ਨਾਲ ਇੱਥੇ?
ਨਾ ਬਹੁਤ ਮੰਜੇ ਤੇ ਪਈ ਆ।
ਚੱਲ ਉੱਥੇ ਚੱਲ, ਮੈਂ ਹੈਗੀ
ਬੰਦਾ ਹੈਗਾ?
ਦੋ ਤੇ
ਹੋ
ਵੀਡੀਓ ਬਣੀ
ਮੁੰਡਾ ਤੇਰੇ ਨਾਲ ਸੀ, ਉਹ ਕਿੱਥੇ ਹੈ?
ਆਉਂਦੇ ਆ ਬਾਬੇ।
ਬੁਲਾ ਲਓ।
ਚੱਲ ਦਰਾਣੀ ਜਠਾਣੀ ਹੈ ਜੀ ਅਸੀਂ ਦੋਨੇ ਇੱਕ ਘਰੇ।
ਸਾਰੀ ਗੱਲਬਾਤ ਦਾ ਪਤਾ ਹੈ ਕਿ ਘਰੇ ਘੜ ਵੱਖ ਵੱਖ।
ਹਾਂਜੀ, ਇੱਕ ਘਰੇ।
ਇੱਕ ਘਰੇ।
ਅੱਜ ਤੋਂ ਪਹਿਲਾਂ ਮੇਰੇ ਤੋਂ ਇਲਾਵਾ ਪੁੱਛ ਦੱਸ ਕਰਾਈਏ ਕਿਤੇ?
ਹਾਂ, ਬਹੁਤ ਭੁੱਲ ਗਏ।
ਕਿੰਨੇ ਕੁ ਥਾਂ ਗਏ?
ਐ ਦੁਖੀ ਹੁੰਦੇ ਜਾਂਦੀ ਆ ਬਾਬਾ।
ਨਹੀਂ ਪੁੱਤ, ਦੁਖੀ ਹੋ ਕੇ ਜਾਂਦਾ ਬੰਦਾ, ਸੁਖੀ ਕੌਣ ਜਾਂਦਾ ਹੈ?
ਐ ਤਾਂ ਗਏ ਆ ਬਾਬਾ।
ਪੁੱਤ, ਸੁਖੀ ਨਹੀਂ ਕੋਈ ਜਾਂਦਾ। ਜਿਹਨੂੰ ਤਨ ਨੂੰ ਲੱਗੀਆਂ ਉਸੇ ਨੂੰ ਪਤਾ ਹੁੰਦਾ, ਦੂਜੇ ਦੇ ਭਾਰ ਤਾਂ ਹੋਰ। ਜੇ ਤੁਸੀਂ ਦੁਖੀ ਆ ਤੇ ਇੱਥੇ ਖੜੇ ਆ ਤੇ ਆਪਦੀ ਨੀਂਦ ਉੱਠਦੇ, ਆਪਦੀ ਨੀਂਦ ਸੌਂ, ਇੱਥੇ ਖੜਨ ਦਾ ਮਤਲਬ। ਮੈਂ ਤਾਂ ਇਹ ਪੁੱਛਿਆ ਪੁੱਤ ਵੀ ਕਈ ਥਾਂ ਬਾਬਿਆਂ ਕੋਲੇ ਜਾਏ,
ਹਾਂ ਭਾਈ,
ਕਈ ਜਗ੍ਹਾ ਜਾਏ, ਕਿਤੋਂ ਕੋਈ ਹੱਲ ਨਹੀਂ ਹੋਇਆ, ਨਾ ਕਿਤੋਂ ਗੱਲ ਬਣੀ, ਹੈਨਾ?
ਕਿਤੇ ਨੀ। ਨਾ।
ਪੁੱਛ ਦੱਸ ਜਦੋਂ ਕੱਢਦੇ ਨਿਕਲ ਆਉਂਦੀ ਕਿ ਨਿਕਲਦੀ ਨਹੀਂ?
ਨਿਕਲ ਵੀ ਆਉਂਦੀ ਆ, ਨਿਕਲਦੀ ਵੀ ਨਹੀਂ।
ਨਿਕਲਦੀ ਨਹੀਂ। ਠੀਕ ਆ। ਐਂ ਦੱਸੋ, ਤੁਹਾਡੇ ਘਰੇ ਥੋੜ ਵਾਸੀ ਕਿਉਂ ਲੱਗਦੀ ਆ?
ਲੱਗ ਜਾਂਦੀ ਜੀ ਮੈਨੂੰ ਤਾਂ।
ਹਾਂ ਪੁੱਤ, ਕਿੰਨੇ ਕੁ?
ਮੈਨੂੰ ਲੱਗਦੀ ਹੈ। ਵਾਹਵਾ ਲੱਗ ਜਾਂਦੀ, ਆਪੇ ਸੈੱਟ ਹੋ ਜਾਂਦੇ ਨੇ।
ਸਿਰ ਭਾਰ ਹੋ ਜਾਂਦਾ ਸੀ?
ਹਾਂਜੀ।
ਆਹ ਮੋਢਿਆਂ ਤੇ ਭਾਰ ਆਉਂਦਾ ਸੀ ਬਹੁਤ ਜ਼ਿਆਦਾ?
ਹਾਂਜੀ, ਇਹ ਵੀ। ਹਾਂਜੀ।
ਫੇਰ ਕਿਤੇ ਕਿਤੇ ਧੱਕੇ ਜਿਹੇ ਵੱਜਦੇ ਸੀ?
ਹਾਂਜੀ।
ਹੈਂ? ਫੇਰ ਕਿਤੇ ਕਿਤੇ ਇਸ ਤਰ੍ਹਾਂ ਝਟਕਾ ਵੱਜਦਾ, ਸਾਈਡ ਲੱਗੀ ਚੱਕੋ।
ਨਹੀਂ, ਇਸ ਤੋਂ ਤਾਂ ਨਹੀਂ ਹੋਇਆ।
ਨਹੀਂ ਪਤਾ ਨਾ ਨਾ ਕਰੋ। ਆਪਾਂ ਪੈ ਗਏ, ਆਪਦੀ ਨੀਂਦ ਸੌਂ ਗਏ, ਆਪਾਂ ਸੁੱਤੇ ਪਏ ਆ, ਸੁੱਤੇ ਪਏ ਨੂੰ ਆਈ ਝਟਕਾ ਵੱਜਣਾ
ਹਾਂਜੀ। ਇਹ ਤਾਂ ਸਾਰਿਆਂ ਨੂੰ ਹੋ ਜਾਂਦਾ ਜੀ, ਬੱਚਿਆਂ ਨੂੰ ਵੀ ਹੋ ਜਾਂਦਾ ਸਾਰਿਆਂ ਨੂੰ।
ਹੈ। ਔਰ ਮੈਂ ਕਿਹਾ ਵੀ ਨਾ ਨਹੀਂ ਕਰਨੀ, ਮੇਰੇ ਜਵਾਕ ਆ ਉਹ।
ਹਾਂਜੀ। ਹਾਂਜੀ।
ਕਹਿੰਦੇ ਸਾਰੇ ਘਰੇ ਜਵਾਬ।
ਜੋ ਮੈਂ ਗੱਲ ਪੁੱਛਦਾ ਬਸ ਉਹਦਾ ਗੱਲ ਦਾ ਜਵਾਬ ਚਾਹੀਦਾ। ਕਿੰਨਾ ਟਾਈਮ ਲਾਊਗਾ?
ਉਹਨੂੰ ਤਾਂ ਇੰਨਾ ਪਤਾ ਨਹੀਂ ਜੀ, ਉਹ ਤਾਂ ਊਂ ਹੀ ਉੱਠ ਖੜਾ ਨਾਲ।
ਇਸ ਨੂੰ ਪਤਾ ਬਾਬਾ।
ਇਸ ਨੂੰ ਪਤਾ ਜੀ, ਬੁੜੀ ਨੂੰ ਪਤਾ ਨਹੀਂ। ਠੀਕ ਆ।
ਹਾਂਜੀ।
ਫੇਰ ਭੈਣੇ, ਘਰ ਦੇ ਵਿੱਚ ਕਿੰਨੀਆਂ ਜੋਤਾਂ ਜਗਦੀਆਂ ਨੇ?
ਦੋ ਜੋਤੀ ਚੱਲਦਾ ਬਾਬਾ।
ਬਸ
ਇੱਕ ਮਾਤਾ ਨੂੰ।
ਬਸ
ਹਾਂ।
ਠੀਕ ਆ, ਵੀ ਸਾਨੂੰ ਪਤਾ ਹੈ ਨਾ ਸਾਰੀ ਗੱਲ ਦਾ।
ਹਾਂ।
ਜਿੰਨਾ ਕੁ ਪਤਾ ਜੀ ਉਹਨਾਂ ਕੁ।
ਮੈਂ ਪੁੱਤ ਗੱਲ ਨਹੀਂ ਪੁੱਤ, ਗੱਲ ਸੁਣ, ਮੈਂ ਗੱਲ ਲੰਮੀ ਲੈ ਕੇ ਜਾਂਦਾ ਹੁੰਦਾ।
ਹਾਂਜੀ।
ਮੈਂ ਤਾਂ ਬੈਕਗ੍ਰਾਉਂਡ ਗੱਲ ਵੇਖਣੀ ਹੁੰਦੀ ਆ, ਅੱਗੇ ਘੱਟ ਵੇ ਨਾ ਬੈਕ ਵੀ ਨਾ ਹੁੰਦਾ।
ਹਾਂਜੀ।
ਕਿਉਂ ਅਗਲਾ ਉਹ ਮੁੜ ਆਉਂਦਾ ਆ, ਉਹਨੂੰ ਇਲਾਜ ਹੀ ਨਹੀਂ ਹੁੰਦਾ ਕਿਸੇ ਦਾ। ਤੁਹਾਡੇ ਘਰੇ ਸੁਣਿਆ ਹੋਵੇ ਗੱਲ, ਕਸਰ ਕਿਹਨੂੰ ਹੋ ਗਈ ਸੀ?
ਨਹੀਂ, ਇਹ ਕੁਛ ਨਹੀਂ ਸੀ ਕਦੇ।
ਰੌਲਾ ਕਾਹਨੂੰ ਉੱਥੇ?
ਪਹਿਲਾਂ ਹੋਈ ਹੋਵੇ ਬਾਬਾ, ਉਹ ਪਤਾ ਨਹੀਂ
ਮੈਂ ਹੁਣ ਦੀ ਗੱਲ ਨਹੀਂ
ਹਾਂ, ਪਹਿਲਾਂ
ਬਾਬਿਆਂ ਨੂੰ ਪਤਾ।
ਕਰਦਾ।
ਹੁਣ ਸਾਡੇ ਹੁੰਦੇ ਨਹੀਂ ਤੇ।
ਮੈਂ ਪੁੱਤ ਮੈਨੂੰ ਤੁਹਾਨੂੰ ਇਹ ਸਮਝਾਈ ਆ ਕਿ ਮੈਂ ਗਾਹ ਨਹੀਂ ਵੇਖਦਾ, ਮੈਂ ਤਾਂ ਬੈਗ ਵੇਖਣਾ ਹੁੰਦਾ ਗੱਲ।
ਹਾਂ, ਇਹਨੂੰ ਮੁੰਡੇ ਨੂੰ ਹੋ ਗਈ ਸੀਗੀ,
ਹਾਂ, ਹੋਈ ਸੀ ਬਾਬਾ।
ਹੈਂ,
ਛੋਟੇ ਨੂੰ ਸਾਡੇ ਨੂੰ।
ਆ ਜਿਹੜਾ ਨਾਲ ਸੀਗਾ ਉਹਨੂੰ ਹੋ ਗਈ।
ਤੂੰ ਕਹਿ ਰਿਹਾ ਨਾ,
ਯਾਦ ਆ ਗਈ ਬਾਬਾ।
ਹਾਂ, ਸੱਚ ਹੋ ਜਾਂਦੀ ਸੀ।
ਮੈਂ ਕਿਹਾ ਜਿੰਨੀਆਂ ਗੱਲਾਂ ਕਹੂੰਗਾ, ਉਹ ਜਿਹੜੀ ਜ਼ਬਾਨ ਚੋਂ ਕਹੂੰਗਾ, ਗੱਲ ਸੱਚ ਹੋਊ, ਝੂਠ ਨਹੀਂ ਹੋਊਗੀ।
ਮੈਨੂੰ ਬਾਅਦ ਚ ਦੱਸਿਆ ਬਾਬਾ, ਵਿਆਹ ਤੋਂ ਪਹਿਲਾਂ।
ਹੋ ਗਈ ਸੀ ਨਾ? ਹਾਂ ਵੀ।
ਮੁੰਡਾ ਨਾਥਾਂ ਦਾ ਬੜਾ ਹੀ ਟੁੱਟ ਪੈਣਾ ਤੇ ਜੁੱਤੇ ਪੱਲੇ ਲੈਣਾ, ਤੇ ਮੈਨੂੰ ਕਹਿੰਦਾ ਆ ਜਾ ਗੱਦੀ ਚੱਕੀਏ ਨੀ ਜੱਟੀਏ, ਆ ਜਾ ਗੱਦੀ ਚੱਕੀਏ ਨੀ ਜੱਟੀਏ, ਆ ਜਾ ਗੱਦੀ ਚੱਕੀਏ। ਗੁਰੂ ਵੇਚੋ ਕਲਮਾ ਪੜ ਕੇ ਭੈਰੋਂ ਜੋਧਾ ਆਇਆ, ਭੈਰੋਂ ਜੋਧਾ ਆਇਆ, ਭੈਰੋਂ ਜੋਧਾ ਆਇਆ। ਓ ਮਾਤਾ ਜੀ ਦਾ ਬੇਟਾ ਕਹਿੰਦੇ ਤੁਰੇ ਮਾਰਦਾ ਜਾਇਆ।
ਫੇਰ ਵੀਰੇ ਤੁਹਾਡੇ ਵੇਖਣ ਦੇ ਵਿੱਚ, ਤੁਹਾਡੇ ਵੇਖਣ ਦੇ ਵਿੱਚ ਤਿੰਨਾਂ ਦੇ ਤੁਹਾਡੇ ਘਰ ਦੇ ਵਿੱਚ ਬਿਮਾਰੀਆਂ,
ਹਾਂਜੀ।
ਹਾਂ।
ਜ਼ਹਿਮਤਾਂ,
ਹਾਂ।
ਡਾਕਟਰੀ ਇਲਾਜ ਅੱਜ ਤੱਕ ਘਰੋਂ ਬਾਹਰ ਨਹੀਂ ਗਏ।
ਹਾਂਜੀ।
ਬੋਲੋ ਵੀਰੇ,
ਹਾਂਜੀ ਹਾਂਜੀ।
ਹਾਂ ਹਾਂ।
ਚੌਵੀ ਘੰਟੇ ਤੁਹਾਡੇ ਘਰੋਂ ਦਵਾਈ ਬੂਟੀ ਨਹੀਂ ਜਾਂਦੀ।
ਹਾਂਜੀ।
ਜੇ ਜਾਂਦੀ ਹੈ ਤਾਂ ਜਵਾਬ ਦੇ ਦਿਓ।
ਨਹੀਂ ਜਾਂਦੀ।
ਨਹੀਂ ਬਾਬਾ, ਹੈਗੀ ਆ, ਹੈਗੀ ਆ ਬਾਬਾ।
ਹਾਂ, ਸਹੀ ਹੈ ਪੁੱਤ।
ਹਾਂ।
ਫਿਰ ਲੱਤ ਦੇ ਵਿੱਚ ਕਿਹਦੇ ਨੁਕਸ ਬਣਿਆ ਸੀ?
ਮੰਮੀ ਹੈ ਜੀ ਸਾਡੀ, ਸੱਸ।
ਹੈਂ, ਕਹੇਗਾ
ਸੱਸ ਆ ਜੀ ਮੇਰੀ।
ਓ ਗੁਰੂ ਵੇਚੋ ਕਲਮਾ ਪੜ ਕੇ ਭੈਰੋਂ ਜੋਧਾ ਆਇਆ, ਭੈਰੋਂ ਜੋਧਾ ਆਇਆ, ਭੈਰੋਂ ਜੋਧਾ ਆਇਆ। ਓ ਮਾਤਾ ਜੀ ਦਾ ਬੇਟਾ ਕਹਿੰਦੇ ਤੁਰੇ ਮਾਰਦਾ ਜਾਇਆ, ਮਾਰਦਾ ਜਾਇਆ, ਤੁਰੇ ਮਾਰਦਾ ਜਾਇਆ। ਮੁੰਡਾ ਨਾਥਾਂ ਦਾ ਬੜਾ ਹੀ ਟੁੱਟ ਪੈਣਾ।
ਭਾਵੇਂ ਘੰਟਾ ਲੱਗ ਜੇ, ਮੈਨੂੰ ਕੋਈ ਟੈਨਸ਼ਨ, ਕਿਹੜਾ ਸੰਗਤ ਬਾਹਲੀ ਇੱਥੇ ਬੈਠੇ। ਠੀਕ ਹੈ, ਤਸੱਲੀ ਕਰਾਉਂਗਾ। ਫਿਰ ਚਮਚਿਆਂ ਦੇ ਨਾਲ ਪਾਣੀ ਕਿਹਦੇ ਮੂੰਹ ਚ ਪਾਇਆ ਸੀ?
ਸਾਡੀ ਮੰਮੀ ਸੀ ਬਾਬਾ।
ਹੈ
ਸਾਡੀ ਮੰਮੀ ਸੀਗੀ ਬਾਬਾ। ਸਾਡੀ ਸੱਸ ਆ ਗਈ ਬਾਬਾ।
ਸੱਸ ਦੇ।
ਹਾਂ।
ਹਮ,
ਫੇਰ ਤੁਹਾਡੇ ਘਰ ਦੇ ਵਿੱਚ ਜੀਆਂ ਨੂੰ, ਪਰਿਵਾਰ ਨੂੰ, ਸਾਰੇ ਟੱਬਰ ਨੂੰ, ਕੱਲੇ ਕੱਲੇ ਨੂੰ, ਬੱਚਿਆਂ ਤੋਂ ਲਾ ਕੇ ਵੱਡਿਆਂ ਤੱਕ, ਵੱਡਿਆਂ ਤੋਂ ਲਾ ਕੇ ਛੋਟਿਆਂ ਤੱਕ, ਚੌਵੀ ਘੰਟੇ ਸ਼ੱਕ ਦੀ ਨਜ਼ਰ ਚੱਕ। ਬੋਲ ਕੇ ਗੱਲ ਕਰੋ ਮੇਰੇ ਨਾਲ, ਸਿਰ ਹਿਲਾ ਕੇ ਨਹੀਂ ਗੱਲ ਕਰਨੀ।
ਹਾਂਜੀ।
ਬੋਲੋ ਪੁੱਤ।
ਵੀ ਭੁਲੇਖੇ ਪੈਂਦੇ ਬਾਬਾ?
ਨਹੀਂ ਜੀ, ਇੱਕ ਦੂਜੇ ਨਾਲ ਹੋਈ ਜਾਂਦਾ ਚੱਲੀ ਜਾਂਦਾ।
ਅੱਛਾ ਹਾਂ ਬਾਬਾ।
ਬੋਲੋ
ਹਾਂਜੀ ਹਾਂਜੀ।
ਹਾਂ ਬਾਬਾ।
ਕੀ
ਲੱਗੀ ਰਹਿੰਦੇ ਇੱਕ ਦੂਜੇ ਨਾਲ, ਹੋਰ ਸਾਰੇ ਜਵਾਕ ਵੀ ਸਿਆਣੇ ਵੀ
ਇੱਕ ਦੂਜੇ ਨਾਲ ਹੀ ਲੱਗੇ ਰਹਿੰਦੇ ਆ ਬਸ।
ਹਾਂ
ਸਿਆਣੇ ਵੀ ਬੱਚੇ ਵੀ ਆਹੀ ਚੱਲੀ ਜਾਂਦਾ ਰਹਿੰਦਾ ਜੀ ਸਾਡੇ।
ਕੀ ਚੱਲੀ ਜਾਂਦਾ ਮੈਨੂੰ ਤਾਂ ਪਤਾ ਨਹੀਂ ਲੱਗਦਾ।
ਬਸ ਕਚੀਰਾ ਕਚੀਰਾ ਜਿਹਾ ਆਪਸ ਵਿੱਚ। ਹਾਂਜੀ।
ਹਾਂ,
ਉਹ ਮੈਂ ਤਾਂ ਤਰਬੂਜ ਨੇ ਬਾਬੇ ਲੱਖਾਂ ਪੇਂਟ ਕਰਾਈਏ, ਲੱਖਾਂ ਪੇਂਟ ਕਰਾਈਏ, ਲੱਖਾਂ ਪੇਂਟ ਕਰਾਈਏ।
ਫੇਰ ਤੁਹਾਡੇ ਘਰ ਚੋਂ ਉਹ ਕਿਹੜਾ ਜੀ ਐ ਕਹਿੰਦਾ ਵੀ ਆਪਣੇ ਤੇ ਕੁਛ ਕੀਤਾ ਹੈ?
ਐਂ ਤਾਂ ਸਾਨੂੰ ਸਾਰਿਆਂ ਨੂੰ ਹੋਈ ਜਾਂਦਾ ਜੀ, ਜਦੋਂ ਉੱਠਦੇ ਨਹੀਂ ਮੰਜੇ 'ਚੋਂ। ਮੰਜੇ ਇੱਕ ਦਾ ਢਹਿ ਗਿਆ, ਇੱਕ ਦਾ ਚੱਕਿਆ ਗਿਆ।
ਕਹਿੰਦੇ ਆ ਕਹਿੰਦੇ ਆ।
ਹਾਂਜੀ, ਕਹਿੰਦੇ ਜੀ।
ਹੁਣ ਇੱਕ ਗੱਲ ਦੱਸੋ, ਤੁਹਾਡੇ ਘਰੇ ਬਰਕਤ ਹੈ ਨਹੀਂ,
ਹਾਂਜੀ।
ਵਾਧਾ ਹੈ ਨਹੀਂ,
ਹਾਂ।
ਕੁਛ ਡਾਕਟਰ ਲੈ ਜਾਂਦੇ ਆ,
ਹਾਂ।
ਕੁਛ ਮਾੜਾ ਮੋਟਾ ਪੁੱਛ ਦੱਸ ਲੈਂਦੇ ਆ ਬਾਬਾ ਤੋਂ, ਮਾੜਾ ਮੋਟਾ ਕਰਾਉਂਦੇ ਆ, ਕੁਛ ਸੂਈ ਆਪਾਂ ਕੁਛ ਉਹ ਲੈ ਜਾਂਦੇ ਆ, ਸਮਝ ਗਏ?
ਹਾਂ।
ਜਿਹੜੀ ਕਮਾਈ ਕਰਦੇ ਆ ਮਿੱਟੀ ਹੋ ਜਾਂਦੀ ਆ।
ਹਾਂ।
ਦਸ ਕਮਾਉਂਦੇ ਆ ਕਿ ਪੰਜ ਸੌ ਲੱਗਣ ਨੂੰ ਤੁਹਾਡੇ ਘਰੇ ਪਹਿਲਾਂ ਥਾਂ ਬਣ ਜਾਂਦਾ ਹੈ।
ਹਾਂ।
ਹੁਣ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਘਰੇ ਪੁੱਤ ਸ਼ੁਰੂ ਦੇ ਵਿੱਚ ਆਵਾਜ਼ ਕਿਹਨੂੰ ਵੱਜਦੀ ਸੀ? ਅੱਜ ਤੱਕ
ਬਾਅਦ ਤਾਂ ਸਾਰਿਆਂ ਨੂੰ ਬੱਚੇ ਵੀ ਕਹਿ ਦਿੰਦੇ ਜੀ, ਸਾਨੂੰ ਬੁਲਾਉਂਦੇ ਆ ਵੀ ਜਿਵੇਂ ਬਾਹਰ।
ਵੱਜਦੀ ਆ, ਠੀਕ ਆ।
ਹਾਂਜੀ, ਸਾਰਿਆਂ ਨੂੰ।
ਫੇਰ ਤੁਹਾਡੇ ਘਰੇ ਕਿਤੇ ਬੂਹਾ ਖੜਕਿਆ,
ਇਹ ਤਾਂ ਧਿਆਨ ਨਹੀਂ ਦਿੱਤਾ ਜੀ ਕਦੇ ਵੀ, ਕਈ ਵਾਰੀ ਹਵਾ ਹੁਵਾ ਨਾਲ ਵੀ ਵੀ ਬਾਜ ਦਾ ਭੁਲੇਖਾ ਲੱਗਾ।
ਹਵਾ ਨਾ ਖੜਕੇ, ਠੀਕ ਆ। ਫੇਰ ਕਿਤੇ ਤੁਹਾਡੇ ਆਹ ਬੂਹੇ ਲੱਗ ਜਿਹੜੇ ਅੰਦਰ ਗੇਟਾਂ ਨੂੰ, ਸੁਣ ਤਾਂ ਲਿਓ, ਜਿਵੇਂ ਚੂੰ ਚੂੰ ਕਰਦੇ ਕਿਤੇ ਸੁਣੇ?
ਹਾਂਜੀ, ਨਹੀਂ। ਨਹੀਂ।
ਹਾਂ,
ਹਾਂ, ਇਹ ਤਾਂ ਵੀ ਹਵਾ ਨਾਲ ਸੁਣਦੇ ਆ ਵੀ ਆ।
ਅੰਦਰਲਾ ਹਵਾ ਨਾਲ ਕਿਵੇਂ ਖੜਕੂਗਾ?
ਹਾਂ, ਵੀ ਖੁੱਲੇ ਆ ਨਾ।
ਖੁੱਲ੍ਹਾ ਗਾ ਜੀ, ਓਪਨ ਹੀ ਆ।
ਇਸ ਤਰ੍ਹਾਂ ਹੀ ਆ ਬਾਬਾ।
ਫੇਰ ਤੁਹਾਡੇ ਪਰਿਵਾਰ ਦੇ ਵਿੱਚ ਢੂਹੀ ਦੇ ਵਿੱਚ ਦਰਦ ਕਿਹਦੇ ਬਣਿਆ ਸੀ
ਮੰਮੀ ਹੈਗੀ ਜੀ ਮੇਰੇ, ਉਹ ਵੀ ਪਏ ਅੰਦਰ।
ਕਿ ਪਿੰਡੇ ਤੇ ਨੀਲ ਕਿਹਦੇ ਪੈਂਦੇ ਸੀ?
ਨੀਂਦ ਤਾਂ ਆਪਣੀ ਵੀ ਪੈ ਜਾਂਦੀ ਹੈ।
ਨੀਲ ਤਾਂ ਸਾਡੇ ਪੈ ਜਾਂਦੇ ਆ।
ਤਿੰਨਾਂ ਦੇ ਜੀ, ਤਿੰਨ
ਪੈਂਦੇ ਆ
ਹਾਂ।
ਆ ਅਸੀਂ ਦਰਾਣੀ ਜਠਾਣੀ ਤਿੰਨੇ।
ਸਾਰਿਆਂ ਦੇ ਇੱਕੇ ਘਰੇ ਆ।
ਹਾਂਜੀ।
ਹਾਂ।
ਫੇਰ ਤੁਹਾਡੇ ਸਾਰੀ ਫੈਮਿਲੀ ਦੇ ਜਿਵੇਂ ਮਨ ਨੂੰ ਵਰਾਗ ਲੱਗ ਜਾਂਦਾ ਆ ਕਿ ਮਨ ਕਰਦਾ ਵੀ ਰੋਈਏ, ਇਸ ਤਰ੍ਹਾਂ ਦੀ ਗੱਲ ਕੌਣ ਕਰਦਾ ਆ? ਐ ਨਹੀਂ ਪਤਾ ਸ਼ਰਮ ਮਾਰ ਕੇ ਤਾਂ ਮੈਨੂੰ ਪਤਾ ਨਹੀਂ ਕੀ ਕਹਿੰਦੇ ਆ, ਬੋਲ ਕੇ ਦੱਸੋ।
ਹਾਂਜੀ, ਆਪ ਨੂੰ ਹੁੰਦਾ ਜੀ।
ਹੁੰਦਾ ਆ?
ਹਾਂ।
ਹਾਂਜੀ।
ਉਹ ਜੇ ਤੇਰੇ ਜਤਾਉਂਦਾ ਬੜਾ। ਗੱਲ ਗੱਲ ਤੇ ਕਰਦਾ ਸ਼ੱਕ ਬੜਾ, ਤੇਰਾ ਮੂੰਹ ਪਹਿਲਾਂ ਹੀ ਦਿਸਦਾ ਹੈ।
ਇਧਰੋਂ ਗਲੀ ਆਉਂਦੀ ਆ ਤੁਹਾਡੇ ਘਰ ਨੂੰ, ਇਧਰੋਂ ਆਏ ਆਉਂਦੀ ਆ।
ਹਾਂਜੀ।
ਬੋਲੀ ਯਾਰ,
ਹਾਂ ਬਾਬਾ ਜੀ।
ਦੋ ਗੇਟ ਹੈਗੇ, ਇੱਕ ਇੱਥੇ, ਇੱਕ ਹਾਂਜੀ।
ਮੈਂ ਤਾਂ ਤੁਹਾਡਾ ਘਰ ਨਹੀਂ ਜਾਂਦਾ ਕਿ ਮੈਂ ਬਾਹਰ ਨਹੀਂ ਜਾਂਦਾ, ਮੈਨੂੰ ਇਸ ਗੱਲ ਦਾ ਪਤਾ ਨਹੀਂ।
ਆਉਂਦੀ ਆ ਬਾਬਾ ਜੀ।
ਇਧਰੋਂ ਹੈ,
ਹਾਂਜੀ।
ਆਉਂਦੀ ਆ ਬਾਬਾ ਜੀ।
ਉਧਰੋਂ ਆਏ ਆਉਂਦੀ ਆ
ਹਾਂ।
ਹਾਂਜੀ।
ਹੈ, ਫਿਰ ਐਂ ਘਰੇ ਵੜ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਹੈ ਚਲ,
ਹਾਂ।
ਤੇਰਾ ਮੂੰਹ ਪਹਿਲਾਂ ਹੀ ਦਿਸਦਾ ਹੈ, ਮੂੰਹ ਪਹਿਲਾਂ ਹੀ ਦਿਸਦਾ, ਤੂੰ ਪੂਰੀ ਪਾ ਨਹੀਂ ਸਕਦਾ ਵੇ। ਸਾਰੀ ਉਮਰ ਦੇ ਆਸਾਰਾ ਤੂੰ ਜੋਗ।
ਇੱਕ ਨਾ ਇੱਥੇ ਘਰ ਨੇੜੇ ਹੀ ਲੱਗਦਾ ਮੈਨੂੰ ਇਹਦਾ ਹੈ, ਨੇੜੇ ਹੀ ਆ।
ਇੱਥੇ ਆ, ਕੋਲੇ ਹੀ ਆ। ਹਾਂਜੀ।
ਹਾਂ ਬਾਬਾ ਜੀ, ਇੱਥੇ ਹੀ ਹੈ।
ਜੇ ਤਾਂ ਥੋੜਾ ਦੂਰੋਂ ਆਏ ਹੁੰਦੇ ਫਿਰ ਤਾਂ ਬੁਖਾਰ ਨਾਲ ਝੇਲ ਵਾਲੀ ਕਿੱਥੇ ਆ
ਕੋਈ ਗੱਲ ਨਹੀਂ ਬਾਬਾ ਜੀ, ਕੋਈ ਗੱਲ ਨਹੀਂ, ਪਤਾ ਗਈ ਸਾਨੂੰ, ਕੋਈ ਗੱਲ ਨਹੀਂ, ਕੋਈ ਉਹ ਨਹੀਂ, ਪਰਮਾਤਮਾ ਹੀ।
ਹੈਂ? ਨੂੰ ਪਤਾ ਨਾ ਗੱਲ ਦਾ ਹੈਂ। ਇੱਕ ਤਾਂ ਤੁਹਾਡੇ ਘਰੇ
ਘੇਰੇ ਵਾਲੀ ਬਾਬਾ ਦਿਖਾਈ ਦੇ, ਸਾਡਾ ਘਰ ਨੇੜੇ ਕਿਤੇ ਸਾਡੇ ਤੇ ਸ਼ੱਕ ਕਰੀ ਜਾਣੇ।
ਹਾਂ, ਐਂ ਤਾਂ ਸਾਰੇ ਆਂਢ ਗੁਆਂਢ ਵਾ।
ਨਾ ਲੈ ਤੂੰ ਕਿਹਦਾ ਚਲਾਇਆ।
ਹਾਂ।
ਪੁੱਤ ਮੈਂ ਨਾ
ਹਾਂ ਬਾਬਾ, ਕਲੀਅਰ ਕਰ ਫਿਰ।
ਕਈ ਵਾਰੀ ਨਾ ਹੁੰਦੀ ਹੈ ਬਾਬਾ ਜੀ, ਐਂ ਤਾਂ ਤੁਸੀਂ ਵੱਡੇ ਹੋਗੇ ਹਨਾ, ਮਾਫੀ ਚਾਹੁੰਦੇ ਹਾਂ ਅਸੀਂ ਤੁਹਾਥੋਂ ਵੀ ਗੱਲ ਤੇ ਬੋਲਣਾ।
ਸੁਣ ਆਪਾਂ ਮੇਰੇ ਲਈ ਚੱਲ ਸੁਣ ਪੁੱਤ, ਪੁੱਤ ਸੁਣ, ਆ ਵੇਖ ਤੇ ਗੱਲ ਸੁਣ, ਮੈਂ ਸਿਖਾਈ ਜਾਂਦਾ ਹੁਣ
ਠੀਕ ਆ ਬਾਬਾ ਜੀ।
ਐਡਾ ਕਿ ਮੈਂ ਲੱਗਿਆ ਇਹਨੂੰ, ਠੀਕ ਆ। ਮੇਰੇ ਦਿਮਾਗ 'ਚ ਨਾ ਕੰਪਿਊਟਰ ਭਰਿਆ ਆ
ਤਾਂ ਹੀ ਕਹਿੰਦੇ ਬਾਬਾ ਜੀ ਵੀ ਤੁਹਾਡੀ ਗੱਲ ਦੇ ਵਿੱਚ ਅਸੀਂ ਬੋਲਣਾ ਚਾਹੁੰਦੇ ਨਹੀਂ।
ਨਾ ਤਾਂ ਪੁੱਤ ਮੈਂ ਕਿਤੇ ਨਾਂ ਲਵਾਂ ਜੀ, ਠੀਕ ਆ, ਨਾ ਮੈਂ ਕਹਾਂ ਕਿਹਨੇ ਕੀਤਾ ਹੈ ਨਾ। ਇੱਕ ਤਾਂ ਤੁਹਾਡੇ ਘਰ ਦੇ ਵਿੱਚ ਪੁੱਤ ਮਾਤਾ ਗੱਲ ਦਾ ਚੱਕਰ ਆ, ਠੀਕ ਆ।
ਹਾਂਜੀ।
ਇੱਕ ਤੁਹਾਡੇ ਘਰੇ ਮਾਤਾ ਮਸਾਨੀ ਦਾ ਚੱਕਰ ਹੈ, ਸਮਝ ਗਏ।
ਹਾਂਜੀ।
ਹਾਂ।
ਤੀਜਾ ਚੱਕਰ ਬਾਬੇ ਘੋਰੀ ਦਾ ਤੁਹਾਡੇ ਘਰੇ, ਸਮਝ ਲੱਗਦੀ ਆ।
ਹਾਂ ਬਾਬਾ ਜੀ।
ਇੱਕ ਨਿੰਮ ਹੁੰਦੀ ਸੀ ਨੇੜੇ ਜਿਹੇ, ਪਤਾ ਨਹੀਂ ਕਿੱਥੇ ਸੀਗੀ, ਹੁਣ ਭਾਵੇਂ ਨਾ ਹੋਵੇ।
ਨਿੰਮ
ਹਾਂ, ਹੈਗਾ ਸੀ।
ਉਹਨਾਂ ਨੂੰ ਕਿਹਦੇ
ਹੈਗਾ ਸੀ ਬਾਬਾ ਜੀ ਘਰੇ।
ਨਾ ਨਾ।
ਸੀਗੀ
ਨਿੰਮ ਘਰੇ,
ਕੀ ਬਾਬਾ ਜੀ?
ਨਿੰਮ
ਨਿੰਮ ਹੈਗਾ ਸੀ ਬਾਬਾ ਜੀ।
ਨਿੰਮ ਘਰੇ ਹੀ ਸੀਗਾ ਜੀ ਸਾਡੇ।
ਹਾਂ, ਤੁਹਾਡੇ ਘਰੇ ਸੀਗਾ, ਉਹ ਡਾਣਾ ਟੁੱਟ ਗਿਆ ਸੀ।
ਹੈਗਾ ਸੀ ਬਾਬਾ ਜੀ। ਹਾਂ। ਨਾ, ਕਮਰਿਆਂ ਦੇ ਵਿੱਚ ਆਉਂਦੇ ਨੇ, ਪੱਟ ਤਾ।
ਨਹੀਂ ਟੁੱਟਿਆ ਸੀਗਾ ਪਹਿਲਾਂ, ਸਾਡੇ ਵਿਆਹ ਤੋਂ ਪਹਿਲਾਂ ਹੀ।
ਮੈਂ
ਅੱਛਾ।
ਬੱਤੀ ਦੰਦ ਹੁੰਦੇ ਬੰਦੇ ਦੇ, ਬੋਲੋ ਟੁੱਟ ਗਿਆ ਸੀ ਕਿ ਨਹੀਂ?
ਹਾਂਜੀ। ਹਾਂਜੀ, ਉਹ ਤਾਂ ਹਨੇਰੀ ਚ ਕਰਕੇ ਹੀ ਸੀਗਾ ਜੀ।
ਮੈਂ ਡੇਰੀ ਟੁੱਟ ਗਿਆ, ਬੋਲੇ ਟੁੱਟ ਗਿਆ, ਮੈਂ ਕਿਹੜਾ ਕੋਲੇ ਸੀ ਤੁਹਾਡੇ ਹਨੇਰੀ ਆਈ, ਟੁੱਟਿਆ ਕਿ ਨਹੀਂ?
ਹਾਂਜੀ।
ਇੱਕ ਨਿੰਮ ਤੁਹਾਡੇ ਘਰ ਚੋਂ ਬਾਹਰ ਆ।
ਹੁਣ ਭਾਵੇਂ ਨਾ ਹੋਵੇ। ਇੱਕ ਨਾ ਮੈਂ ਤੋਤਾ ਰੱਖਿਆ ਜੀ, ਭਾਈ ਬੜਾ ਤੋਤਾ, ਤੋਤੇ ਨੂੰ ਪੁੱਛਾਂ ਕੱਢਣ ਲੱਗਾ ਜੀ, ਤੋਤਾ ਪੁੱਛਾਂ ਕੱਢ ਲੈਂਦਾ ਜੀ। ਤੁਸੀਂ ਤਾਂ ਇਨਸਾਨ ਆ ਸਾਹਮਣੇ ਖੜੇ,
ਵੀ ਨਿੰਮ ਬਾਹਰ ਹੈ ਨਹੀਂ ਬਾਬਾ, ਸਾਡੀ ਗਲੀ ਤਾਂ ਹੁਣ ਗਲੀ ਰਹਿੰਦੀ ਆ ਬੜਾ।
ਪਾਸੇ ਵੇਖੋ। ਮੈਂ ਕਿਹਾ ਤੁਹਾਡੇ ਐ ਨਹੀਂ ਕਿ ਤੁਹਾਡੇ ਗੁਆਂਢ
ਪਾਸੇ ਤਾਂ ਦੂਜੇ ਘਰ ਆ ਬਾਬਾ, ਦੂਜੇ
ਹੈ
ਇੱਕ ਸਾਡੇ ਸੀਗੇ, ਇੱਕ ਨਾਲ ਵਾਲਿਆਂ ਦੇ,
ਘਰ ਆ ਬਾਬਾ, ਨਾਲ ਘਰ ਵਾਲਿਆਂ
ਹੈ
ਦੋ ਹੀ ਸੀ ਸਾਡੇ, ਦੋ ਘਰਾਂ ਦੀ ਸੀਗੇ ਜੀ ਨਿੰਮ।
ਦੇ ਬਾਬਾ,
ਨਿੰਮ
ਹਾਂਜੀ, ਸਾਡੇ ਹੈ ਨਹੀਂ ਉੱਧਰ ਹੈਗਾ ਆ, ਨਾਲ ਹੀ ਹੈ ਜੀ।
ਕਿਹਦੇ ਆ ਇੱਥੇ? ਕਿਹਦੇ ਗਾਂਹ ਵੇਖ ਲਓ ਇੱਕ
ਨਹੀਂ, ਗਾਂ ਤਾਂ
ਨਾਲ ਸਾਡੇ ਘਰ ਆ ਬਾਬਾ, ਉਹਨਾਂ ਦੇ ਹੈਗਾ।
ਨਿੰਮ।
ਹਾਂ।
ਉਹ ਭੈਣ ਬਹੁਤ ਸਿਆਣੀ। ਮੈਂ ਹੁਣ ਗੱਲ ਸਮਝਾਈ ਹੈ, ਮੈਂ ਤਾਂ ਡਾਇਲੋਗ ਹੁੰਦੇ। ਮੈਂ ਕਿਹਾ ਵੀ ਤੋਤਾ ਸੀ ਮੇਰੇ, ਸੱਚੀ ਰੱਖਿਆ ਸੀ ਤੋਤਾ, ਰੱਖਿਆ ਸੀ ਤੋਤਾ, ਪੁੱਛਾਂ ਕੱਢਣ ਲਾਤਾ ਸੀ ਮੈਂ ਤਾਂ।
ਹਾਂ ਬਾਬਾ, ਪਤਾ ਸਾਨੂੰ ਤੇ ਭੁੱਲ ਗਏ।
ਹਾਂ, ਆ ਗਿਆ ਦਿਮਾਗ ਇਹਨਾਂ ਦੇ ਦਿਮਾਗ 'ਚ ਨਹੀਂ ਗੱਲ।
ਹਾਂ।
ਹਾਂ ਬਾਬਾ, ਸਹੀ ਆ।
ਤੋਤੇ ਦਾ ਕਿੱਥੇ ਆ?
ਠੀਕ ਹੈ।
ਨਹੀਂ, ਹੱਲੇ ਦਿਮਾਗ ਕਰ ਗਏ। ਪੱਪੂ ਦਾ ਘਰ ਪੁੱਛਦਾ ਕਿੱਥੇ ਆ।
ਤੇ ਉਹਨਾਂ ਦੇ ਦੱਸੀ ਤਾਂ ਜਾਂਦੇ ਵੀ ਉਹਨਾਂ ਦੇ ਵੀ ਸੀਗਾ
ਹਾਂ, ਤੋਤਾ ਉਹਦਾ
ਹੈਗਾ ਉਹਨਾਂ ਦੇ, ਹੁਣ ਕਿੱਥੋਂ
ਨਾ।
ਪਹਿਲਾਂ
ਪਹਿਲਾਂ ਦਾ ਹੁੰਦਾ ਸੀ
ਨਾ
ਨਹੀਂ ਸੀਗਾ
ਬਾਬਾ।
ਹੋਵੇ ਪਹਿਲਾਂ
ਤੇ ਪਹਿਲਾਂ ਤਾਂ ਫਿਰ ਐਂ ਸਾਰਿਆਂ
ਫਿਰ ਬਾਬਾ
ਤੇ ਵੱਡਾ
ਦੀ ਸੀ।
ਮੈਨੂੰ ਕਹੂਗਾ
ਨਹੀਂ ਨਹੀਂ ਵੱਡਾ ਨਿੰਮ ਉਹਨਾਂ ਦੀ ਸੀ
ਫਿਰ ਬਾਬਾ ਹੁਣ ਕਹੀ ਜਾਂਦਾ ਵੀ ਹੈਗਾ ਸੀ, ਮੈਂ ਤੈਨੂੰ ਪਹਿਲਾਂ ਹੀ ਦੱਸਤਾ ਸੀ।
ਅੱਛਾ,
ਤੇ ਉਹ ਬਾਬਾ ਹੁਣ ਨਾਂ ਵੀ ਦੱਸੀ ਜਾਂਦਾ ਹੈਗਾ।
ਕਿਹਦੇ ਕੀ ਨਾਂ ਸੀ?
ਤੋਤਾ ਹੀ।
ਹੈਂ,
ਹਾਂ,
ਤੋਤਾ ਤੋਤਾ ਹੀ ਹੋਰ ਤੇ ਹੋਰ ਹੁਣ ਬਾਬਾ ਨਾਂ ਵੀ ਦੱਸੀ ਜਾਂਦਾ
ਤੋਤਾ ਸੀ? ਹੈਂ,
ਉਹਨਾਂ ਨੂੰ
ਚੱਲ
ਉਹਦਾ।
ਸਮਝ ਨਹੀਂ ਆਈ।
ਉਹਨਾਂ ਨੂੰ ਸਮਝ ਨਹੀਂ ਆਈ।
ਮੈਂ ਕਿਹਾ ਕਿ ਪਤਾ ਕਹਿੰਦੇ ਵੀ ਹੁਣ ਹੈਗਾ ਕਿਤੇ, ਮੈਂ ਕਿਹਾ ਹੁਣ ਤਾਂ ਵੀ ਆਪਦੇ ਹੀ ਹੈਗਾ।
ਹੁਣ ਸ਼ੱਕ ਹੋਰ ਕਿਤੇ ਕਰ।
ਵੇਖੋ ਪੁੱਤ, ਵਾਹ ਆ, ਵਾਹ ਕਿਸੇ ਦੀ ਮਿੱਤ ਨਹੀਂ।
ਸਹੀ ਗੱਲ ਹੈ।
ਹਵਾ ਹਵਾ ਹੁੰਦੀ ਆ, ਹਵਾ ਕਿਸੇ ਦੀ ਮਿੱਤ ਨਹੀਂ, ਪਤਾ ਨਹੀਂ ਕਿਹਦੇ ਘਰੇ ਜਾਣਾ ਕਿਹਦੇ ਨਹੀਂ। ਉੱਥੋਂ ਬੰਦਾ ਆ ਗਿਆ ਗੱਭਰੂ ਨੌਜਵਾਨ ਉਧਰੋਂ।
ਆ ਗਿਆ ਜੀ।
ਹੈਗਾ।
ਕੋ ਹੈਗਾ, ਕੋ ਹੈਗਾ, ਸਾਰੇ ਜੀਆਂ ਨੂੰ ਤੰਗ ਕਰਦਾ ਹੈ ਤੇ ਤੁਹਾਡੀ ਬੁੜੀ ਮੰਜੇ ਤੇ ਸਿੱਟੀ ਬੈਠਾ, ਨਾ ਉੱਠਦੀ ਕਿ ਨਾ ਹਿਲਦੀ ਹੈ।
ਹਾਂ ਬਾਬਾ ਜੀ।
ਬੋਲੋ, ਗੱਲ ਹੈ ਕਿ ਨਹੀਂ?
ਹੈਗੀ ਆ ਬਾਬਾ।
ਹਾਂ ਬਾਬਾ ਜੀ।
ਗਾ ਕੇ
ਜੀਆ ਦਰ ਤੇਰੇ ਤੇ ਆਵਾਂ ਮੈਂ ਬਾਬਾ, ਦਰ ਤੇਰੇ ਤੇ ਆਵਾਂ ਮੈਂ, ਤੈਨੂੰ ਮਿੰਨਤਾਂ ਨਾਲ ਮਨਾਵਾਂ ਮੈਂ, ਤੈਨੂੰ ਮਿੰਨਤਾਂ ਨਾਲ।
ਤੇਰੀ ਮਾਂ ਤਾਂ ਬੈਠੀ
ਲੱਗ ਗਿਆ ਪਤਾ?
ਬਾਰਾਂ।
ਹਾਂਜੀ, ਵਿਚੋਲੇ ਸੀਗੇ ਜੀ ਉਹ ਤਾਂ ਮੇਰੇ
ਮੈਂ ਕੀ ਲੈਣਾ ਛੋਟੇ ਸੀ, ਮੇਰੇ ਤਾਂ ਨਹੀਂ ਹੈ,
ਬਸ ਸਹੀ ਬਾਤ ਆ।
ਵਿਚੋਲੇ।
ਮੇਰੇ ਤਾਂ ਨਹੀਂ ਛੋਟੇ ਸੀ।
ਨਹੀਂ, ਸਾਨੂੰ ਐ ਲੱਗਣਾ ਹੈ ਕਿ ਵੀ ਕਿਤੇ ਪਹਿ- ਵੀ ਹੁਣ ਹੈਗਾ ਨਿੰਮ ਕਿਤੇ।
ਉਹ ਉੱਥੇ ਖੜੇ, ਉੱਥੇ ਖੜੇ। ਇੱਕ ਉਸੇ ਬੰਦੇ ਦੀ ਉਂਗਲ ਫੜ ਕੇ ਮਗਰ ਉਹਦੀ ਜਨਾਨੀ ਤੁਰੀ ਆਉਂਦੀ।
ਸਾਡੇ ਕੀ ਭਾਲਦੇ ਬਾਬਾ, ਆਪਦੇ ਦੀ ਯਾਦ
ਭਾਲਣਾ ਤਾਂ ਬਾਅਦ ਦੱਸੂਗਾ ਕੀ ਭਾਲਦੀ ਆ। ਐਂ ਦੱਸੋ ਵੀ ਹੈਗੀ ਆ, ਐਂ ਕਹੋ
ਹੈਗੀ ਆ।
ਦੱਸੇ ਤੋਂ ਪਤਾ ਲੱਗਾ ਬਾਬੇ ਦੇ ਬਿਨਾਂ ਆਪਾਂ ਨੂੰ।
ਛੇਤੀ ਬੋਲੋ ਛੇਤੀ, ਐਵੇਂ ਨਹੀਂ ਨਾ।
ਕਿਹੜੀ ਹੈ ਯਾਦ, ਕੌਣ ਆ ਫਿਰ?
ਬਾਬਾ ਐਂ ਹੁਣ ਕੀ ਪਤਾ ਵੀ ਕਿਹੜੀ ਹੈ।
ਹਾਂ।
ਪਿੰਡ ਦਾ ਕੰਮ ਆ, ਸਮਝ ਗਏ? ਪਿੰਡ ਦਾ ਕੰਮ ਆ।
ਬਾਬੇ ਗੋਰੇ ਕੋਲ ਪੁੱਛ ਲਓ ਜੀ।
ਉਹ ਤੁਹਾਨੂੰ ਇੱਕ ਨਾਂ ਲੈ ਕੇ ਸਮਝਾਇਆ ਵੀ ਮੈਂ ਜਾਣਦਾ ਸਾਰਾ ਕੁਛ। ਮੈਂ ਦੱਸਿਆ ਤੁਹਾਨੂੰ, ਮੈਂ ਤੁਹਾਨੂੰ ਐਂ ਦੱਸਦਾ ਕਿੰਨੀਆਂ ਰੋਟੀਆਂ ਖਾਧੀਆਂ, ਕਿੱਥੇ ਬਹਿ ਕੇ ਖਾਧੀਆਂ, ਕਾਏ ਖਾ ਕੇ ਆਈਆਂ, ਕਾਹਦੇ ਨਾਲ ਖਾਧੀਆਂ, ਸਮਝ ਗਏ? ਹੱਥ ਲਾਇਆ ਬੋਲੋ, ਜਨਾਨੀ ਆਉਂਦੀ ਉਧਰੋਂ,
ਆਉਂਦੀ ਫਿਰ ਕੋਈ ਬਾਬਾ ਸਾਨੂੰ ਪਤਾ
ਇਹ ਨਹੀਂ ਪਤਾ ਦਾ ਆ ਬੈਠੇ ਇੰਨੇ ਜਣੇ, ਪੁੱਛ ਲਓ।
ਆਉਂਦੀ ਸੀ ਠੀਕ ਬਾਬਾ।
ਉਹਨਾਂ ਤਾਂ ਤਾਂ ਘਰੇ ਘਰੇ ਜਾਂਦੇ ਨੇ।
ਬਹਿ ਜਾ, ਨਹੀਂ ਤਾਂ।
ਦੋਨੇ ਜੀ ਮਰੇ ਆ ਫਿਰ ਉਹ ਚੱਲ ਬੋਲਣਾ ਤਾਂ ਨਹੀਂ ਹੁੰਦਾ ਹੈਗਾ।
ਮੈਂ ਕਿਹਾ ਉਂਗਲ ਫੜ ਕੇ ਆਉਂਦੀ ਉਹਦੀ, ਇਹਨੂੰ ਐ ਸਮਝਾਇਆ ਆ, ਉਂਗਲ ਬੰਦੇ ਦੀ ਕਿਵੇਂ ਫੜ ਲੂ ਦੂਜੀ ਜਨਾਨੀ ਦੀ?
ਦੋਨੇ ਜੀ ਮਰੇ ਹੋਏ ਤੇ ਹੁਣ ਗੱਭਰੂ ਜਵਾਨ ਬਤਾ ਜਵਾਨ।
ਫੜ ਲੂਗੀ?
ਹਾਂ, ਦੋਨੇ ਹੀ ਮਰੇ ਆ।
ਗੈਰ ਕਿਵੇਂ ਫੜੂਗੀ? ਉਹਦੇ ਘਰ ਵਾਲੀ ਤਾਂ ਤਾਂ ਉਂਗਲ ਫੜੀ ਉਹਦੇ, ਹੈਂ, ਦੂਜੀ ਕਿਵੇਂ ਉਂਗਲ ਫੜੂਗੀ ਉਹਦੀ?
ਸਹੀ ਗੱਲ। ਹਾਂ ਜੀ, ਸਹੀ ਸਹੀ ਗੱਲ।
ਮੈਂ ਕਿਹਾ ਪੁੱਤ ਉਂਗਲ ਫੜ ਕੇ ਉਹ ਤੁਰੀ ਆਉਂਦੀ ਤੁਹਾਡੇ ਘਰੇ, ਵੀ ਉਹਦਾ ਟੱਬਰ ਸੀ ਤਾਂ ਆਈ ਆ ਉਂਗਲ ਫੜ ਕੇ। ਇੱਕ ਤਾਂ ਜਨਾਨੀ ਆ, ਤੁਹਾਨੂੰ ਕੋਡੇ ਕਰਤਾ ਸਾਰੇ ਟੱਬਰ ਨੂੰ ਉਹਨੇ, ਸਮਝ ਗਿਆ?
ਹਾਂਜੀ।
ਸਾਰੇ ਤੁਹਾਡੀ ਬੁੜੀ ਨੂੰ, ਸਾਰੇ ਪਰਿਵਾਰ ਨੂੰ, ਕਿ ਦੂਜਾ ਕਰਤਾ ਬੰਦੇ ਨੂੰ। ਹੁਣ ਦੱਸੋ ਗੱਲ ਹੈਗੀ ਨਹੀਂ?
ਹਾਂਜੀ।
ਹਾਂ ਬਾਬਾ ਜੀ ਹੈਗੀ
ਕੌਣ ਹੈ ਜਨਾਨੀ ਦੱਸੋ?
ਹੈਗੀ ਆ ਬਾਬਾ ਜੀ।
ਬਸ ਉਹ ਦੋਨੇ ਜਣੇ ਹੀ ਫਿਰ ਵਿਚੋਲਾ ਤੇ ਵਿਚੋਲਣੀ ਸੀਗੇ ਮੇਰੇ।
ਨਾ ਨਾ
ਬੰਦਾ ਤਾਂ ਕੋਲ ਹੀ ਖੜਾ ਬਾਬਾ, ਇਹਦੀ ਨਿਗਾਹ ਬਾਬਾ।
ਸੁਣ ਲਓ ਤੁਸੀਂ, ਜਵਾਕਾਂ ਨੂੰ ਪੁੱਛਦੇ ਸੀ ਐਂ ਕਿ ਕੌਣ ਆ ਉਹ, ਮੈਨੂੰ ਪੁੱਛੋ ਨਾ ਵੀ ਕੌਣ ਆ।
ਜਿਹੜੀ ਗੱਲ ਆ ਬਾਬਾ ਫਿਰ ਉਹੀ ਆਖਿਆ।
ਇੱਕ ਤਾਂ ਪੁੱਤ ਜਨਾਨੀ ਵਿਚਾਰ ਪਾਉਂਦੀ ਤੁਹਾਡਾ, ਇੱਕ ਉਹ ਬੰਦਾ ਪਾਉਂਦਾ, ਦੋਨੇ ਜੀ ਸੀ ਨਾ ਥੋੜੀ ਬੁੜੀ ਤਾਂ ਪਾਸਾ ਹੀ ਲੈਣ ਦੇ। ਬੋਲੋ,
ਠੀਕ ਆ ਬਾਬਾ, ਹਾਂ ਪਾਸ
ਹਿੱਲਣ ਹੀ ਦਿੰਦੇ।
ਪਈ ਹੈ ਜੀ ਉਹ ਤਾਂ ਮੰਜੀ।
ਪਾਸਾ ਲੈਂਦੀ ਨੀ ਪਈ ਆ ਜੀ।
ਮੈਂ ਦੱਸੂ ਮੈਂ ਕੀ ਬੋਲੀ ਜਾਣਾ ਵੀ ਉਹਨੂੰ ਪਾਸਾ ਹੀ ਨਹੀਂ ਲੈਣ ਦਿੰਦੇ। ਕੋਈ ਬਾਬਾ ਭਾਲੋ ਚੰਗਾ ਵਧੀਆ।
ਬਾਬਾ ਹੁਣ ਤਾਂ ਇੱਥੋਂ ਪੁੱਛਿਆ ਗਿਆ, ਫਿਰ ਤੂੰ ਹੀ ਭਲਾ ਕਰ।
ਮੈਂ ਜਿੰਨਾ ਚਿਰ ਜਿਊਂਗਾ ਨਾ ਤਾਂ ਮੈਂ ਠੱਗੀ ਮਾਰਦਾ ਲੈਬ ਚੱਲਦਾ ਆ ਕਿ ਨਾ ਮੈਂ ਠੱਗੀ ਕੇ ਨਾ ਮਾਰੀ। ਕੋਈ ਬੰਦਾ ਮੈਨੂੰ ਬਾਂਹ ਕੱਢ ਕੇ ਕਹਿ ਦੇ ਵੀ ਸਾਡਾ ਕੰਮ ਨਹੀਂ ਹੋਇਆ, ਦਸ ਲਾਊ ਤਾਂ ਪੱਚੀ ਦੇਊਂਗਾ ਅਗਲੇ ਨੂੰ। ਸਮਝ ਗਏ? ਹੁਣ ਦੱਸੋ ਪੁੱਛ ਨਿਕਲੀ ਆ ਕਿ ਨਹੀਂ?
ਹੁਣ ਨਿਕਲੀ ਆ ਬਾਬਾ, ਪਹਿਲਾਂ ਤਾਂ ਨਹੀਂ ਨਿਕਲੀ ਸੀ, ਹੁਣ ਨਿਕਲੀ ਆ।
ਹਾਂ ਨਿਕਲਿਆ ਹੀ। ਘਰੇ ਜਾ ਕੇ ਕੁੱਟੂਗਾ ਤੈਨੂੰ ਅੱਜ ਮੈਂ ਸਾਰਿਆਂ ਨੂੰ, ਸਾਹਮਣੇ ਨਹੀਂ ਕੁੱਟਦਾ, ਲੈਬ ਚੱਲਦਾ ਆ ਤੇ ਭੱਜ ਜਾਣਗੇ ਤੇਰਾ ਅੱਕ ਕੇ ਭੱਜ ਜਾਣਗੇ ਵੀ ਲੈਬ 'ਚ ਕੁੱਟਿਆ।
ਚੱਲ ਘਰੇ ਤਾਂ ਨਾ ਕੁੱਟੀ ਬਾਬਾ।
ਘਰੇ ਕੁੱਟੂਗਾ ਤੈਨੂੰ ਅੱਜ ਮੈਂ। ਲੈ ਪੁੱਛ ਮਾਰਨ ਲੱਗ ਗਈ, ਸੌ ਤੂੰ ਕੱਢ ਤੇ ਸੌ ਕੱਢ ਤੂੰ, ਤੈਨੂੰ ਕਸਰ ਹੋਈ ਸੀ।
ਹਾਂ, ਹੁਣ ਤਾਂ
ਬਾਬਾ ਇਸ ਟਾਈਮ ਸਬਜ਼ੀ ਨੂੰ ਵੀ ਨਹੀਂ ਸਾਡੇ, ਤੁਹਾਨੂੰ ਸਿੱਧੀ ਜਿਹੀ ਗੱਲ ਦੱਸਦੇ ਆ,
ਸੁਣ ਲਓ
ਕੋਈ ਨਹੀਂ।
ਦਸ ਰੁਪਏ ਮੱਥੇ ਨੂੰ ਨਾ ਅਸੀਂ ਮੰਗ ਕੇ ਲੈ ਕੇ ਆਏ ਹਾਂ।
ਮੇਰੀ, ਸੁਣੋ ਗੱਲ, ਸਬਜ਼ੀ ਨੂੰ ਹੋਣ ਤੁਹਾਡੇ ਕੋਲ ਜਾਂ ਨਾ ਹੋਣ, ਭੈਣਾ ਮੇਰਾ ਤਾਂ ਜ਼ੋਰ ਲਵਾ ਤਾਂ ਸਾਰਾ ਤੁਸੀਂ।
ਹਾਂ ਹਾਂ। ਤੇ ਬਸ ਸਿੱਧੀ ਜਿਹੀ ਗੱਲ ਹੈ ਤੁਹਾਡੇ ਕੋਲੇ।
ਖਾਲੀ ਹੱਥ ਹੀ ਆਇਆ ਬਾਬਾ।
ਮੈਂ ਕੀ ਕਿਹਾ ਤੁਹਾਨੂੰ? ਕਿਹੜੇ ਦਿਨ ਪਹਿਲਾਂ? ਵੀਰਵਾਰ ਨੂੰ
ਹਾਂਜੀ।
ਇਹਨੂੰ ਜਾਣਦੇ ਮਾੜਾ ਮੋਟਾ?
ਨਾ ਬਾਬਾ ਜੀ।
ਘਰ ਦੱਸ ਕਿੱਥੇ ਤੇਰਾ?
ਉਹ ਚਾਚਾ ਬਾਬਾ ਬਾਬਾ
ਕੋਈ ਮੈਂ ਦੱਸ ਜਾਣ ਮੱਤੇ ਜਾਂਦੇ ਸਾਰੇ ਜਾਣਦੇ।
ਮੈਂ ਜਾਣਦਾ।
ਹੁਣ ਦਸ ਦੋ ਰੁਪਏ ਤੇ ਬਾਬਾ ਬਣ ਗਿਆ ਬਸ ਚੋਟੀ ਦਾ।
ਠੀਕ।
ਵੀਰਵਾਰ ਨੂੰ ਗਿਆਰਾਂ ਰੁਪਈਆਂ ਦੀ ਸ਼ੱਕਰ,
ਠੀਕ ਆ।
ਗਿਆਰਾਂ ਦੇ ਪਤਾਸੇ, ਇੱਕ ਅਗਰਬੱਤੀ, ਇੱਕ ਬੋਤਲ ਤੇਲ ਦੀ ਲੈ ਕੇ ਜਾਣੀ, ਸਾਰੇ ਜੀਆਂ ਦਾ ਹੱਥ ਲਵਾ ਕੇ।
ਲੈ ਜਾਂਗੇ।
ਠੀਕ ਹੈ।
ਠੀਕ ਆ।
ਠੀਕ ਆ?
ਠੀਕ ਹੈ।
ਅੱਜ ਕੀ ਵਾਰ ਐਤਵਾਰ ਆ? ਜੇ ਵੀਰਵਾਰ ਬਾਤ ਕਿਸੇ ਨੂੰ ਸੈੱਟ ਕਰਦੇ ਫਿਰ ਮੰਨੋਗੇ?
ਹਾਂ।
ਸਾਰੇ ਟੱਬਰ ਨੂੰ ਠੀਕ ਕਰਦੇ ਆ, ਮੰਨੋਗੇ?
ਹਾਂ ਹਾਂ ਹਾਂ।
ਹਾਂਜੀ, ਕਰ ਦਾਂਗੇ।
ਦਸ ਮਿੰਟ ਬੈਠਣਾ ਪਊਗਾ, ਕੰਮ ਕੰਮ ਦੱਸੂਗਾ, ਕਰਨਾ ਤੁਸੀਂ ਆ ਆਪਦੇ ਘਰੇ ਜਿਵੇਂ ਦੱਸੂਗੇ ਕਰ ਦਿਓ। ਅੱਠ ਦਿਨ ਭੂਤ ਪ੍ਰੇਤਾਂ ਤੁਹਾਡੇ ਘਰੋਂ ਬਾਹਰ ਜਾਣਗੀਆਂ, ਹਣੇ ਐ ਨਹੀਂ ਜਾਂਦੀਆਂ, ਉਂਗਲ ਫੜ ਕੇ ਜਾਣਗੀਆਂ, ਦੱਸਣੇ ਦਿਸਣਗੀਆਂ ਵੀ ਉਹ ਜਾਂਦੀਆਂ।
ਠੀਕ।
ਤੁਹਾਨੂੰ ਐ ਦੱਸੀ ਨਾ ਘਰੋਂ ਗਈਆਂ, ਬੁੜੀ ਠੀਕ ਹੋਣ ਲੱਗ ਜੂਗੀ, ਘਰੇ ਬਰਕਤ ਬਣ ਜੂ,
ਠੀਕ ਹੈ।
ਠੀਕ।
ਜਿਹੜਾ ਗਰਮੈਸ਼ ਬਣਦੀ ਉਹ ਤੁਹਾਡੇ ਘਰੇ ਠੀਕ ਹੋਣ ਲੱਗ ਜੂ। ਪਾ ਦੱਸੂਗਾ ਉਹ ਪਾ ਕਰੋ, ਤੁਹਾਡੇ
ਠੀਕ ਹੈ।
ਠੀਕ ਆ।
ਘਰੇ ਸੁੱਖ ਸ਼ਾਂਤੀ ਹੋਣ ਲੱਗ ਜੂ। ਠੀਕ ਆ?
ਠੀਕ ਹੈ।
ਠੀਕ।
ਫਿਰ ਪੈਸੇ ਜੋੜ ਲਓ, ਫਿਰ ਤੁਹਾਡਾ ਇਲਾਜ ਕਰ ਦਾਂਗੇ। ਕਿਉਂ ਕਰੇ ਹੈ
ਹਾਂ ਬਾਬਾ ਸਹੀ ਹੈ। ਹਾਂ।
ਠੀਕ ਆ ਬਾਈ।
ਠੀਕ ਹੈ ਜੀ।
ਸਾਰੀ ਜ਼ਿੰਦਗੀ ਦਾ
ਠੀਕ ਆ।
ਠੀਕ ਹੈ।
ਕਿ ਬੁੜੀ ਅੱਠ ਕੇ ਅੱਠ ਸੋਲਾਂ ਦਿਨਾਂ ਨੂੰ ਬੁੜੀ, ਇਹਨਾਂ ਨੂੰ ਸਭ ਨੂੰ ਪਤਾ ਮੰਜੇ 'ਚ ਪਈ ਆ,
ਸਾਰਿਆਂ ਨੂੰ ਪਤਾ ਜੀ,
ਪਤਾ ਬਾਬਾ।
ਸਾਰਿਆਂ ਨੂੰ।
ਸਭ ਨੂੰ ਪਤਾ ਆ।
ਕਿ ਸਾਰਿਆਂ ਨੂੰ ਪਤਾ।
ਸ਼ੂਗਰ ਹੋ ਗਿਆ ਹੈ?
ਨਹੀਂ ਜੀ, ਨਹੀਂ।
ਜਮਾ ਹੀ ਨਹੀਂ।
ਨਾ।
ਗੋਡੇ ਕਿਵੇਂ ਆ?
ਠੀਕ ਹੈਗੇ ਜੀ, ਢੂਈ ਦੀ ਹੈ ਇਕੱਲੀ ਦੀ।
ਹੂੰ ਮਾਂ ਛੱਡੋ, ਤੁਸੀਂ ਦੱਸ ਗਿਆ ਤੁਹਾਨੂੰ ਅੱਠ ਕੇ ਅੱਠ ਸੋਲਾਂ ਦਿਨ ਦਿੱਤੇ ਆ, ਸੋਲ੍ਹਵੇਂ ਦਿਨ ਤੁਹਾਡੀ ਬੁੜੀ ਇਹਦੇ ਗੱਦੀ ਦੇ ਮੱਥਾ ਟੇਕਣ ਜਾਊਗੀ।
ਠੀਕ।
ਅੱਜ ਤੋਂ ਦਿਨ ਗਿਣਨ ਲੱਗ ਜਾਵੇ। ਜੇ ਪਾ ਪੁੱਛ ਕੇ ਜਾਓਗੇ ਫੇਰ ਤੁਰੂਗੀ,
ਠੀਕ ਹੈ।
ਨਾ ਕੋਈ ਨੀ ਬਾਬਾ ਜੀ, ਫਿਰ ਬਹਿ ਜਾ।
ਫੇਰ ਸਹੀ ਹੋਊਗੀ। ਜੇ ਪਾ ਹੀ ਨਾ ਪੁੱਛੇਗਾ ਫਿਰ ਸਹੀ ਕਦੋਂ ਹੋਊਗੀ?
ਠੀਕ ਹੈ।
ਬਾਈ ਲਿਆ ਵੀ ਲੈ ਵੀਰੇ, ਮੈਂ ਕਹਿੰਦੇ ਨਾ ਦਿਮਾਗ ਖਰਚ ਨਹੀਂ ਕਰਦਾ, ਦਿਮਾਗ ਰੱਖਿਆ ਮੈਂ ਸੰਗਤਾਂ ਵਾਸਤੇ। ਜੇ ਕਿਸੇ ਦਾ ਬਚਣਾ ਸੋਚਣਾ ਨਹੀਂ ਵੀ ਸਾਡੇ ਘਰ ਚ ਉਲਝਣਬਾਜ਼ੀਆਂ ਲੱਤਾਂ ਪੈਂਦੀਆਂ ਆ, ਕਿਸੇ ਤੋਂ ਉਲਝਣਬਾਜ਼ੀ ਹੈਗੀ ਆ, ਘਰ ਦੇ ਵਿੱਚ ਚੱਕਰਬਾਜ਼ੀ ਹੈਗੀ ਤਾਂ ਉੱਠ ਕੇ ਬੱਚੀ ਲੈ ਸਕਦੇ ਆ, ਨਹੀਂ ਤਾਂ ਕੋਈ ਲੋੜ ਨਹੀਂ। ਭਾਵੇਂ ਗੱਦੀ ਹੋਵੇ, ਕਿਸੇ ਦੇ ਗੱਦੀ ਦਾ ਕੰਮ ਵੀ ਰੁਕਦਾ ਹੋਵੇ, ਚੱਲਦਾ ਚੱਲਦਾ ਠੱਪ ਹੁੰਦਾ ਹੋਵੇ, ਇਸ ਤਰ੍ਹਾਂ ਹੋ ਸਕਦਾ, ਕੋਈ ਵੀ ਹੋ ਸਕਦਾ ਹੈ ਵੀਰੇ। ਕੋਈ ਹੈ ਕਿਹਦਾ ਭਾਈ ਬਚਨ ਚੱਲੀ।
ਧੂਣੇ ਹੋਰਾਂ ਦੇ ਤਾਂ ਨਾਥਾ ਡੋਲੇ ਖਾਂਦੇ ਸੀ, ਧੂਣੇ ਹੋਰਾਂ ਦੇ ਤਾਂ ਨਾਥਾ ਡੋਲੇ ਖਾਂਦੇ ਸੀ। ਤੇਰਾ ਧੂਣਾ ਗੋਰਖਾ ਦਾੜ ਚ ਸਮਾਨੀ ਓ।
ਕੋਈ ਭੈਣ ਕੋਈ ਕੁੜੀ ਬਾਰੇ ਪੁੱਛਣਾ ਚਾਹੁੰਦੇ ਹੋਵੇ ਆਪਦੀ ਬਾਰੇ, ਕੋਈ ਭੈਣ ਆਪਦੀ ਕੁੜੀ ਬਾਰੇ
ਕੋਈ ਭੈਣ ਭਾਈ ਆਪਦੀ ਕੁੜੀ ਬਾਰੇ ਪੁੱਛਦੀ ਹੋਵੇ।
ਹੈ ਵੀਰੇ ਕੋਈ?